ਗੁੜੀ ਅੱਛਾ ਇਹਦੇ ਨਾਲ ਹੈ ਆ ਲੈ ਲੈ ਭਾਈ ਸਾਇਓ ਮੜਿਆ ਇਹ ਹੈ ਭਾਈ ਲੈ ਲੈ ਦੇਖ ਲੋ ਕੁੱਟੋ ਸਾਇਓ ਮੜਿਆ ਲੈ ਹਜੇ ਬਾਬਾ ਜੀ ਬੁੱਟਣਾ ਬਹੁਤ ਵੱਡਾ ਹੋਰ ਤੂੰ ਨਾਲ ਹੁਦਾਰਾ ਬੁੱਟੇ ਗੁੜੀ ਹਲ ਤਾਂ ਜੀ ਦੇਖੋ ਮੇਰੀ ਗੱਲ ਸੁਣੋ ਤੁਸੀਂ ਮੇਰੇ ਮਾਫੀ ਵਰਗੇ ਆ ਬਾਕੀ ਸਾਰੇ ਉਹਨੂੰ ਫਿਰ ਮੇਰੇ ਬਰਾਬਰ ਕੁੜੀਆਂ ਦੇ ਬਰਾਬਰ ਲਿਆ ਕੇ ਪਾਉਂਦਾ ਸਾਂ ਕੁੜੀਆਂ ਨੇ ਕਰੇ ਇਹੋ ਜਿਹਾ ਕੰਮ ਕਰ ਲੈਣਗੇ ਕੀ ਕਰਨ ਬਾਬਾ ਇਹਦੇ ਬਾਰੇ ਇਹਦੇ ਬਾਰੇ ਮੈਂ ਹੁਣ ਕੀ ਦੱਸਾਂ ਯਾਰ ਇਹ ਤਾਂ ਬਹੁਤ ਵੱਡਾ ਇੱਕ ਇੱਕ ਦੁ ਵੱਡਾ ਦਾ ਹੱਤਿਆਚਾਰ ਹੋ ਨਹੀਂ ਸਕਦਾ ਬਰਾਬਰ ਦੀਆਂ ਕੁੜੀਆਂ ਨੇ ਤੇ ਸਾਨੂੰ ਵੀ ਦੇਖਦਿਆਂ ਨੂੰ ਵੀ ਸਾਨੂੰ ਸ਼ਰਮ ਆਉਂਦੀ ਆ ਯਾਰ ਆਪਾਂ 15 ਸਾਲ ਦੀ ਕੁੜੀ ਹੈ ਇਹਦੀ ਪਰ ਸਾਨੂੰ ਦੇਖਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਆ ਦੇਖੋ ਉਹਦੀ ਕਰਤੂਤ ਯਾਰ ਹੈ ਉਹ ਤੁਹਾਡੀ ਭੈਣ ਜੀ ਤੁਹਾਡੀ ਕੀ ਯਾਰ ਹਨਾ ਈ ਅਸੀਂ ਇਹ ਲੋਕਾਂ ਦਾ ਮਤਲਬ ਜਮੀਂ ਜਿਹੜਾ ਜਮਾ ਹੀ ਕਰਕ ਹੋ ਗਿਆ ਓਏ ਮੜਾ ਮੋਟਾ ਸ਼ਰਮ ਕਰੋ ਲੋਕ ਬੰਦਾ ਸਾਰੀ ਉਮਰ ਦਾ ਸਭ ਨਾਲੋਂ ਬੰਦਾ ਆਪਦਾ ਵੱਡਾ ਹੁੰਦਾ ਮਤਾ ਜੀ ਕਿੱਥੇ ਕਿਹੜਾ ਪਿੰਡਾ ਹੈ ਰਮਨ ਦਿੱਤੇ ਵਾਲਾ ਜੀ ਰਮਨ ਦਿੱਤੇ ਵਾਲਾ ਕੀ ਕਰ ਲੈ ਕੇ ਆਇਓ ਬਾਬਾ ਜੀ ਕੋਲੇ ਬਾਬਾ ਜੀ ਕੋਲੇ ਇਹ ਲੈ ਕੇ ਆਇਆ ਜੀ ਮੇਰੀ ਗੱਲ ਸੁਣੋ ਵੀ ਮੇਰੀ ਨਾ ਬਗਾਨੀ ਜਨਾਨੀ ਪਿੱਛੇ ਮੇਰੀ ਕੁੱਟਮਾਰ ਕਰਦਾ ਤੀਜਾ ਹੇਲਾ ਹੋ ਗਿਆ ਜੀ ਇਹ ਬੰਦੇ ਨੇ ਛੁੱਡੇ ਕਰਦਾ ਹਾਂ ਜੀ ਮੇਰੇ ਘਰ ਵਾਲਾ ਅੱਛਾ ਆ ਤੀਜਾ ਹੇਲਾ ਹੋ ਗਿਆ ਜੀ ਹੁਣ ਪਰਸੋਂ ਚ ਇਹਦੇ ਸੱਤ ਕਰੀ ਇਹਦਾ ਹੋਇਆਗਾ ਸੱਤ ਦਿਨ ਹੋ ਗਏ ਜੀ ਅੱਜ ਕਿਵੇਂ ਮੁੱਕਾ ਮੱਕਾ ਮਾਰਿਆ ਮੁੱਕਾ ਨਹੀਂ ਮਾਰਿਆ ਜੀ ਛੋਟੀਆਂ ਮਾਰੀਆਂ ਕਿੰਨੀਆਂ ਕਰ ਮੇਰੇ ਕਈ ਛੋਟੀਆਂ ਮਾਰ ਗਿਆ ਜੀ ਮੈਂ ਤਾਂ ਹੁਣ ਮੈਂ ਸੋਨੂੰ ਕਿੱਥੇ ਕਿੱਥੇ ਦਿਖਾਵਾਂ ਜੀ ਉਹ ਲੱਤਾਂ ਤੇ ਮੜੀਆਂ ਮੋਟੀਆਂ ਤਾਂ ਸੋਨੂੰ ਮੈਂ ਦਿਖਾ ਦਿੰਨੀ ਆ ਠੀਕ ਹੈ ਲੀਲ ਪੇ ਪੇ ਚਲੋ ਚਲੋ ਠੀਕ ਹੈ ਦਿਖਾਉਣ ਦਾ ਚਲੋ ਕਹਿਤਾ ਤੁਸੀਂ ਗੱਲ ਲਿਖ ਕੇ ਆ ਠੀਕ ਹੈ ਜੀ ਤੇ ਹੋਰ ਜੀ ਐਵੇਂ ਥੋੜੇ ਕੋਲ ਝੂਠ ਨਹੀਂ ਮਾਰਦੇ ਸੀ ਅਕਸਰਾ ਕਰਾਇਆ ਸੀ ਅਕਸਰੇ ਤਾਂ ਕੁਝ ਨਹੀਂ ਆਇਆ ਸਿਰਚ ਚੱਲ ਮੇਰੇ ਮੁੱਖ ਨੂੰ ਵੀ ਮਾਰ ਗਿਆ ਮੇਰੇ ਹੋਰ ਨਹੀਂ ਕੁਝ ਮਾਰ ਕੀ ਕੰਮ ਕਰਦਾ ਹੈ ਕਮਤਾ ਜੀ ਡ੍ਰੈਗ ਨਹੀਂ ਕਰਦਾ ਟਰੈਕਟਰ ਤੇ ਟ੍ਰੇਵਲ ਹੀ ਕਰਦਾ ਹੈ ਅੱਛਾ ਆ ਦੇਖੋ ਵੀ ਬਾਬਾ ਜੀ ਕੋਲੇ ਆਏ ਨੇ ਕਿਉਂ ਬਾਬਾ ਜੀ ਫਿਰ ਇਹ ਮਸਲੇ ਦਾ ਅਛਾ ਹੈ ਸ਼ਰਮ ਕਰੋ ਕੁਸ ਮਾੜੀ ਮੋਟੀ ਇਹ ਤੁਸੀਂ ਕੀ ਮਤਲਬ ਓਏ ਤੁਸੀਂ ਮਾੜਾ ਮੋਟਾ ਸਬਰ ਸੰਤੋਖ ਰੱਖ ਲਓ ਕੀ ਕੀ ਕੱਢੋਂਗੇ ਤੁਸੀਂ ਇਹਦੇ ਵਿੱਚੋਂ ਆ ਬੱਚਾ ਤਾਂ ਨਹੀਂ ਦੇਖ ਲਓ ਇਹਨਾਂ ਦੀ ਸ਼ਰਮ ਮੰਨ ਲਓ ਇੱਕ ਕੁੜੀ ਤੇਰੀ ਪਤੰਦਰਾ ਵਿਆਹੀ ਹੋਈ ਹੈ ਆ 14-15 ਸਾਲ ਦੀ ਆ ਖੜੀ ਹੈ ਕੀ ਕਰਾਂਗੇ ਅਸੀਂ ਇਹ ਅਸੀਂ ਇਹ ਗਦਾਰ ਲੋਕਾਂ ਦਾ ਫੇਰ ਅਗਲਾ ਕਹਿੰਦਾ ਬਾਬੇ ਐ ਮਤਲਬ ਡਾਂਗ ਫੇਰਦੇ ਨੇ ਪੁਲਿਸ ਨਹੀਂ ਇਹਨਾਂ ਦੀ ਸੁਣ ਰਹੀ ਕੋਈ ਨਹੀਂ ਸੁਣ ਰਿਹਾ ਇਹਨਾਂ ਦੀ ਆ ਆ ਬੈਠੇ ਨੇ ਠੱਡ ਲਵੇ ਮਾਰ ਰਹੇ ਨੇ ਬੱਚੇ ਚੰਗਿਆੜਾ ਡਾਂਗ ਵਾਲਾ ਤੋਂ ਗਾ ਡਾਂਗ ਫੇਰੋ ਕਿਉਂ ਬਈ ਫਿਰ ਕਿਵੇਂ ਬਣੂ ਇਹਨਾਂ ਨੇ ਲਾਤਾਂ ਕੇ ਬੂਤ ਬਾਤਾਂ ਹੈ ਇਨਾਂ ਦੇ ਡਾਂਗ ਵਾਲਾ ਡਾਂਗ ਫੇਰ ਨਹੀਂ ਬੋਲਦਾ ਕਿਸੇ ਵੀ ਬੈਸਾ ਲੱਗ ਪਈ ਉਧਰ ਵੇਖੀਏ ਉਦੇ ਆਜਾਓ ਜਿਓ ਜਿਓ ਮਾੜੇ ਤੋਂ ਖਾਣੇ ਮਾੜੇ ਤੋਂ ਫੜਦੇ ਸੰਗੋ ਆਜੋ ਕੋਈ ਬੰਦਾ ਹੋਰ ਕੋਈ ਗੱਲ ਨਹੀਂ ਗੱਲ ਤਾਂ ਜੀ ਦੇਖੋ ਮੇਰੀ ਗੱਲ ਸੁਣੋ ਤੁਸੀਂ ਮੇਰੇ ਮਾਫੀ ਵਰਗੇ ਆ ਜਦੋਂ ਹੁਣ ਮੈਂ ਉਹਦੀ ਜਨਾਨੀ ਆ ਮੈਨੂੰ ਬੇਸ਼ੱਕ ਧੱਕੇ ਨਾਲ ਕਿਵੇਂ ਮਰਜ਼ੀ ਕੋਈ ਖਿੱਚ ਕੇ ਜਾਵੇ ਕਿਵੇਂ ਇਸੇ ਸੰਗ ਨਹੀਂ ਸੀ ਮੰਨਦਾ ਜੀ ਉਹ ਬੰਦਾ ਬਾਕੀ ਸਿਰ ਉਹਨੂੰ ਫਿਰ ਮੇਰੇ ਬਰਾਬਰ ਕੁੜੀਆਂ ਦੇ ਬਰਾਬਰ ਲਾ ਕੇ ਪਾਉਂਦਾ ਸੀ ਕੁੜੀਆਂ ਨੇ ਫਿਰ ਇਹ ਜੀ ਕੰਮ ਕਰ ਲੰਗੀ ਅਜੇ ਤਾਂ ਆ ਕੁੜੀ ਚੱਲ ਗਈ ਐ ਮੇਰੀ ਜਿਹੜੀ ਇਹਨੇ 12 ਸਾਲ 12ਵੀਂ ਚ ਪੜ੍ਹਦੀ ਐ ਇਹ ਅੱਜ ਤੱਕ ਕਦੇ ਲਵਾਂ ਨਹੀਂ ਦਿੱਤਾ ਉਨੇ ਚਲਾਉ ਦੀ ਮਰਜ਼ੀ ਨਾਲ ਕਰਾ ਲਿਆ ਚਲੋ ਉਹ ਤਾਂ ਕਰਾ ਲਿਆ ਮੈਂ ਤਾਂ ਪੈਂਡਾ ਚੜਦਾ ਦੁੱਖ ਸੁੱਖ ਦੇ ਵਿੱਚ ਤਾਂ ਹੁਣ ਜਿੱਦੋਂ ਮੈਨੂੰ ਕੋਈ ਵੇਰੀ ਕੁੜੀ ਦਾਖਲ ਕੀਤਾ ਇਹਨੇ ਫਿਰ ਉਹ ਤਾਂ ਜੀ ਹੁਣ ਜਦੋਂ ਮੇਰੀ ਜੰਮੀ ਆਊਗੀ ਤਾਂ ਮੇਰੇ ਕੋਲ ਹੈਗੀ ਆ ਹਾਂ ਜੀ